ਇਦਰਾ ਕਰਾ ਅੱਲਾ ਮਹੱਲਾ ਦਾ ਪਵਿੱਤਰ ਦਿਹਾੜਾ ਚੱਲ ਰਿਹਾ ਸਪਤਾ ਚੱਲ ਰਿਹਾ ਤੇ ਇਸ ਨੂੰ ਲੈ ਕੇ ਜੋ ਸਿੱਖ ਸੰਗਤਾਂ ਨੇ ਵੱਡੀ ਗਿਣਤੀ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਪੁੱਜ ਰਹੀਆਂ ਨੇ ਸਾਡੇ ਨਾਲ ਨੇ ਨਿਹੰਗ ਸਿੰਘ ਉਹਨਾਂ ਨਾਲ ਕਰਦਿਆਂ ਗੱਲਬਾਤ ਹਾਂਜੀ ਬਾਬਾ ਜੀ ਸਤਿ ਸ੍ਰੀ ਅਕਾਲ ਹੇ ਖਾਨ ਸਾਹਿਬ ਵਾਹਿਗੁਰੂ ਵਾਹਿਗੁਰੂ ਬਾਬਾ ਜੀ ਜਿਸ ਤਰ੍ਹਾਂ ਕਿ ਹੋਲੇ ਮਹੱਲੇ ਦਾ ਪਵਿੱਤਰ ਤਿਹਾਰ ਚੱਲ ਰਿਹਾ ਹੈ ਇਸ ਮੌਕੇ ਤੇ ਸਿੱਖ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਹੋਲੇ ਮਹੱਲੇ ਦਾ ਜਿਹੜਾ ਤਿਹਾਰ ਆ ਮੈਂ ਪਹਿਲਾਂ ਵੀ ਦੱਸਿਆ ਵੀ ਉਹ ਸਾਡੀ ਚੜ੍ਹਦੀ ਕਲਾ ਦਾ ਪ੍ਰਤੀਕਾ ਖਾਲਸੇ ਪੰਥ ਦੀ ਅਤੇ ਖਾਲਸੇ ਪੰਥ ਦੀ ਹੋਣ ਦਾ ਪ੍ਰਤੀਕਾ ਜਿਹੜਾ ਹੋਲਾ ਮਹੱਲਾ ਹੈ ਤੇ ਹੋਲੇ ਮਹੱਲੇ ਤੇ ਜਿੰਨੀਆਂ ਵੀ ਸੰਗਤਾਂ ਪਹੁੰਚਦੀਆਂ ਨੇ ਜਾਂ ਜਿੰਨੀਆਂ ਵੀ ਨਾਨਕ ਨਾਮਲੇਵਾ ਸੰਗਤਾਂ ਨੇ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਭਾਈ ਵੱਧ ਵੱਧ ਜਿਹੜੀ ਸੰਗਤ ਆ ਉਹ ਬਾਣੀ ਤੇ ਬਾਣੇ ਦੇ ਧਾਰਨੀ ਹੋਣ ਤੇ ਬਹਿਮਾ ਭਰਮਾ ਕਰਮਕਾਂਡਾਂ ਦੇ ਵਿੱਚੋਂ ਨਿਕਲ ਕੇ ਤੇ ਜਿਹੜੀਆਂ ਲਸ਼ੀਆਂ ਵੜੀਆਂ ਲਾਹਣਤਾ ਨੇ ਜਾਂ ਸਾਡੇ ਜਿਹੜੇ ਸਮਾਜ ਵਿਰੋਧੀ ਕੋਈ ਕਾਰਵਾਈਆਂ ਉਹ ਹੁੰਦੀਆਂ ਨੇ ਉਹਨਾਂ ਦੇ ਖਿਲਾਫ ਸਾਨੂੰ ਡਟ ਕੇ ਜਿਹੜਾ ਖੜਨਾ ਚਾਹੀਦਾ ਹੈ ਇਹ ਕਲਗੀਧਰ ਪਾਤਸ਼ਾਹ ਜੀ ਨੇ ਸਾਨੂੰ ਉਪਦੇਸ਼ ਵੀ ਦਿੱਤਾ ਹੈ ਤੇ ਸਾਨੂੰ ਹੁਕਮ ਵੀ ਕੀਤਾ ਹੋਇਆ ਹੈ ਬਾਕੀ ਜਿਹੜੇ ਨੌਜਵਾਨ ਆ ਆ ਜਾਂਦੇ ਆ ਹੋਲੇ ਹੱਲੇ ਤੇ ਮੋਟਰਸਾਈਕਲਾਂ ਤੇ ਜਾਂਦੇ ਆ ਨਿਸ਼ਾਨ ਸਾਹਿਬ ਲਾਏ ਹੋਏ ਨੇ ਉਹ ਚਾਹੇ ਮੁੰਨੇ ਆ ਚਾਹੇ ਕੁਝ ਵੀ ਹੈ ਪਰ ਉਹਨਾਂ ਦੇ ਅੰਦਰ ਜਿਹੜਾ ਸਿੱਖੀ ਦਾ ਜਿਹੜਾ ਖੂਨ ਦਾ ਕਤਰਾ ਹੈ ਉਹ ਵਾਲਾ ਮਾਰਦਾ ਹੈ ਪਰ ਮੈਂ ਉਹਨਾਂ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਤੁਹਾਡੇ ਜਜ਼ਬੇ ਨੂੰ ਸਲਾਮ ਹੈ ਕਿ ਤੁਸੀਂ ਹੋਲੇ ਮੱਲੇ ਤੇ ਪਹੁੰਚਦੇ ਹੋ ਤੇ ਹੋਲੇ ਮੱਲੇ ਦੀ ਰੌਣਕ ਨੂੰ ਵਧਾਉਨੇ ਉਥੋਂ ਇਤਿਹਾਸ ਦੀ ਜਾਣਕਾਰੀ ਲਿਆ ਕਰੋ ਉਥੋਂ ਕੁਝ ਨਾ ਕੁਝ ਹੋਲੇ ਮੱਲੇ ਤੋਂ ਸਿੱਖ ਕੇ ਆਇਆ ਕਰੋ ਕਿਉਂਕਿ ਜਦੋਂ ਵੀ ਅਸੀਂ ਕਿਸੇ ਵੀ ਥਾਂ ਤੇ ਜਾਂਦੇ ਆ ਜਾਂ ਅਸੀਂ ਕਿਤੇ ਸਤਸੰਗ ਦੇ ਵਿੱਚ ਜਾਂਦੇ ਆ ਤਾਂ ਉਥੋਂ ਸਾਨੂੰ ਕੁਝ ਨਾ ਕੁਝ ਛੱਡ ਕੇ ਆਉਣਾ ਚਾਹੀਦਾ ਹੈ ਜਿਹੜੇ ਸਾਡੇ ਵਿੱਚ ਉਗੜਨੇ ਉਹ ਛੱਡ ਕੇ ਆਈਏ ਤੇ ਉਥੋਂ ਗੁਣਾਂ ਨੂੰ ਗ੍ਰਹਿਣ ਕਰਕੇ ਆਈਏ ਜਿੰਨੇ ਵੀ ਨੌਜਵਾਨ ਜਾਂਦੇ ਆ ਇਹ ਅੱਜ ਉੱਥੇ ਜਾ ਕੇ ਪਰਨ ਕਰਕੇ ਹੋਣ ਕੱਲ੍ਹ ਦੀ ਤਰਪਾ ਸਾਨੂੰ ਵਾਦਾ ਕਰਕੇ ਹੁਣ ਵੀ ਸੱਚੇ ਪਾਤਸ਼ਾਹ ਜਦੋਂ ਅਸੀਂ ਅਗਲੀ ਵਾਰ ਹੋਲੇ ਮੱਲੇ ਤੇ ਆਈਏ ਤੇ ਅਸੀਂ ਸਿੰਘ ਸੱਜ ਕੇ ਅਸੀਂ ਬਾਣੀ ਤੇ ਬਾਣੇ ਦੇ ਧਾਰਨੀ ਹੋ ਕੇ ਆਈਏ ਬਾਕੀ ਜਿਹੜੇ ਨੌਜਵਾਨ ਜਾ ਰਹੇ ਆ ਜਿਵੇਂ ਮੋਟਰਸਾਈਕਲਾਂ ਤੇ ਖੱਪ ਕਰਦੇ ਆ ਉਹ ਸਲੈਂਸਰ ਵੀ ਲਾਏ ਹੋ ਨੇ ਪਟਾਕੇ ਮਾਰਦੇ ਨੇ ਜਿਹੜੇ ਸ਼ਰਾਰਤਾ ਕਰਦੇ ਨੇ ਟਰੈਕਟਰਾਂ ਵਾਲੇ ਵੀਰ ਵੀ ਸ਼ਰਾਰਤਾ ਕਰਦੇ ਨੇ ਉਹਨਾਂ ਨੂੰ ਵੀ ਬੇਨਤੀ ਆ ਵੀ ਜਦੋਂ ਅਸੀਂ ਇਹੋ ਜੇ ਕਰਮ ਕਰਦੇ ਆ ਫਿਰ ਸਾਡੇ ਬਾਦ ਬਵਾਦ ਵੀ ਹੁੰਦੇ ਨੇ ਕਿਉਂਕਿ ਫਿਰ ਸਾਡੀ ਜਿਹੜੀ ਫੌਜ ਆ ਉਹ ਮੁਰੇਓ ਘੇਰਦੀ ਆ ਉਹਨਾਂ ਦਾ ਛਿੱਤਰਪਰੇਟ ਵੀ ਹੁੰਦੀ ਆ ਤੇ ਉਹਦੇ ਵਿੱਚ ਜਿਹੜਾ ਸਾਡਾ ਸੰਦੇਸ਼ ਆ ਲੋਕਾਂ ਦੇ ਵਿੱਚ ਉਹ ਗਲਤ ਜਾਂਦਾ ਹੈ ਵੀ ਤੁਸੀਂ ਸ਼ਾਂਤੀ ਦੇ ਨਾਲ ਆਓ ਸ਼ਰਧਾ ਭਾਵਨਾ ਦੇ ਨਾਲ પ્રેમ ਦੇ ਨਾਲ ਆਓ ਤੁਹਾਨੂੰ ਜੀ ਆਇਆਂ ਨੂੰ ਆ ਕਿਉਂਕਿ ਜਿਹੜਾ ਨੰਦਪੁਰ ਸਾਹਿਬ ਉਹ ਗੁਰੂ ਦੀਆਂ ਲਾਲੀਆਂ ਫੌਜਾਂ ਦਾ ਘਰ ਹੈ ਉਹ ਸਾਡਾ ਘਰ ਆ ਸਾਡੇ ਘਰੇ ਜਿੰਨੀ ਵੀ ਸੰਗਤ ਆਉਂਦੀ ਆ ਅਸੀਂ ਸਾਰਿਆਂ ਦਾ ਵੈਲਕਮ ਕਰਦੇ ਆ ਜੀ ਆਇਆਂ ਕਹਿੰਦੇ ਆ ਸਾਰਿਆਂ ਨੂੰ ਨੌਜਵਾਨਾਂ ਨੂੰ ਬੇਨਤੀ ਆ ਵੀ ਹੁੱਲੜਬਾਜੀ ਨਾ ਕਰੋ ਨਸ਼ਿਆਂ ਤੋਂ ਪਰਹੇਜ਼ ਕਰੋ ਉੱਥੇ ਜਾ ਕੇ ਕੁਝ ਨਾ ਕੁਝ ਸਿੱਖ ਕੇ ਆਓ ਨਾ ਕਿ ਆਪਾਂ ਉੱਥੇ ਕੋਈ ਖੱਲੜ ਪਾ ਕੇ ਆਈਏ ਜਿਹਦੇ ਨਾਲ ਸਾਡਾ ਗਲਤ ਸੰਦੇਸ਼ ਜਾਵੇ ਲੋਕਾਂ ਦੇ ਵਿੱਚ ਬਿਲਕੁਲ ਜੀ ਜਿਸ ਤਰ੍ਹਾਂ ਕਿ ਬਾਬਾ ਜੀ ਨੇ ਦੱਸਿਆ ਕਿ ਜੋ ਹੌਲੇ ਮਹੱਲੇ ਦਾ ਪਵਿੱਤਰ ਤਿਹਾਰ ਆਇ ਚੜ੍ਹਦੀ ਕਲਾ ਦਾ ਤਿਹਾਰ ਆ ਹੈ ਹੁੱਲੜਵਾਜਾਂ ਨੂੰ ਤਾੜਨਾ ਕੀਤੀ ਆ ਕਿਉਂਕਿ ਇਸ ਤਰ੍ਹਾਂ ਜੋ ਹੁੱਲੜਵਾਜ ਨੇ ਜਦੋਂ ਸਲੈਂਸਰ ਖੋੜ ਕੇ ਚੱਲਦੇ ਨੇ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਆ ਸਿੱਖੀ ਨੂੰ ਢਾਲ ਲੱਗਦੀ ਆ ਬਾਬਾ ਜੀ ਨੇ ਸਖਤ ਤਾੜਨਾ ਕੀਤੀ ਆ ਬਸ ਦੇਖੋ ਅਸੀਂ ਉਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਦੇ ਆ ਜਿਹੜਾ ਇੱਥੇ ਅਸੀਂ ਦੇਖ ਲਿਆ ਪਟਾਕੇ ਵਜਾਉਂਦਾ ਜਾਂ ਡੈੱਕ ਲਾ ਕੇ ਉੱਚੀ ਜਾਊਗਾ ਮੈਂ ਤਾਂ ਸਾਡਾ ਕੋਈ ਵਿਰੋਧ ਨਹੀਂ ਹੈ ਜੇ ਕੋਈ ਫੁਕਰੀ ਬਾਜੀ ਕਰੂਗਾ ਆਪਦਾ ਪਛਾਣ ਲਏ ਅਸੀਂ ਉਹਨੂੰ ਛੱਡਾਂਗੇ ਨਹੀਂ ਠੀਕ ਆ ਨਾ ਆਪਦਾ ਦੇਖ ਕੇ ਅਸੀਂ ਨਹੀਂ ਚਾਹੁੰਦੇ ਹੈਗੇ ਵੀ ਅਸੀਂ ਕਿਸੇ ਦਾ ਛੇਤਰ ਪਰੇਡ ਕਰੀਏ ਐਸ ਲਈ ਜਿਹੜਾ ਵੀ ਐਜਾ ਕੋਈ ਪਟਾਕੇ ਪਟੂਕੇ ਪਜਾਉਂਦਾ ਉਹ ਆਪ ਦਾ ਦੇਖ ਕੇ ਜਾਵੇ ਬਿਲਕੁਲ ਜੀ ਕਾਸ਼ ਕਾਸ਼ ਕਰੇ ਬਾਬਾ ਨੇ ਹਲੋ ਜੇ ਕਲਗੀਧਰ ਦਸ਼ਮੇਸ਼ ਪਤਾ ਜੀ ਦੇ ਪਵਿੱਤਰ ਚਰਨਾਂ ਨੂੰ ਭਾਵੇ ਸਤਿ ਸ਼੍ਰੀ ਅਕਾਲ ਅਸੀਂ ਕੋਈ ਅੱਜ ਤੱਕ ਬਕਸਾਂਗੇ ਨਹੀਂ ਕੋਈ ਵੀ ਆਵੇ ਜੈ ਜੜੇ ਜੜੇ ਸੋਚੜੇ ਬਿਲਕੁਲ ਮੈਂ ਗੁਰਜੀਕਾ ਖਾਲਸਾ ਗੁਰੂ ਜੀ ਦੀ ਵਧੇ ਸਾਡਾ ਇੱਕ ਸੁਨੇਹਾ ਸਾਡੇ ਜਹੇਦਾਰ ਜੀ ਤੁਹਾਨੂੰ ਪਹਿਲਾਂ ਹੀ ਬਚਨ ਕਰ ਦਿੱਤਾ ਇਹ ਜਿਹੜਾ ਵੀ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਮਹਾਰਾਜ ਦੀ ਨਮਕਤ ਧਰਤੀ ਤੇ ਪਹੁੰਚ ਆ ਨਾ ਕੋ ਬੰਦਾ ਬਣ ਕੇ ਤੇ ਇਨਸਾਨ ਬਣ ਕੇ ਤੇ ਇੱਕ ਗੁਰੂ ਦਾ ਪੁੱਤਰ ਬਣ ਕੇ ਜਾਵੇ ਕਿਉਂਕਿ ਸ੍ਰੀ ਅਰਤੀ ਅੰਤਰ ਜਾਂ ਹੁਲੜ ਬਾਜ ਉਹ ਸਿਰਫ ਸਾਡੇ ਗੁਰੂ ਘਰਾਂ ਤੋਂ ਦੂਰ ਹੀ ਰਹਿਣ ਸਾਨੂੰ ਇਹਨਾਂ ਭੀੜਾਂ ਦੀ ਲੋੜ ਨਹੀਂ ਜੰਗਲਾਂ ਦੇ ਵਿੱਚੜੇ ਸ਼ੇਰ ਇਕੱਲਾ ਹੀ ਬਹੁਤ ਹੁੰਦਾ ਹੈ ਗਿੱਦੜਾਂ ਦੀ ਲੋੜ ਨਹੀਂ ਪਰ ਸਾਹੀ ਕਹਿੰਦੇ ਜਿਹੜੇ ਪੰਜਾਬ ਦੇ ਵਿੱਚ ਜਿੰਨੇ ਵੀ ਸਾਡੇ ਨਿਹੰਗ ਸਿੰਘ ਫੌਜਾਂ ਨੇ ਇਹ ਲੈ ਭੈ ਜਮਈ ਸਾਡੇ ਦੇ ਕਾਲੀਏ ਪੇਡਾਂ ਬਹੁਤ ਬੜੀਆਂ ਨੇ ਜਿਨ੍ਹਾਂ ਦੀ ਅਜੇ ਤੱਕ ਪੰਜਾਬ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਕੋਈ ਦੇਣ ਹੀ ਨਹੀਂ ਹੈਗੀ ਪਰ ਅਸੀਂ ਫਿਰ ਵੀ ਉਹਨਾਂ ਨੂੰ ਕਹਿੰਨੇ ਆ ਕਿ ਆਪਣੀਆਂ ਜਗ੍ਹਾ ਤੇ ਵਿੱਚ ਤੁਸੀਂ ਪਹੁੰਚੋ ਛੱਪ ਬੇਸਕ ਜਾਇ ਜਿੰਨੇ ਮਰਜ਼ੀ ਪਹਿਲਾ ਮਾਰਦਾ ਹੈ ਪਰ ਆਪਣੀ ਖੋਟ ਵਿੱਚ ਆਣ ਕੇ ਸਿੱਧਾ ਹੋ ਜਾਂਦਾ ਹੈ ਤਾਂ ਮੈਂ ਉਹਨਾਂ ਨੂੰ ਵੀ ਵਾਰਨਿੰਗ ਦੇਣਾ ਚਾਹੁੰਦਾ ਜਿਹੜੇ ਕਿ ਚਿੱਟੇ ਵਾਲਿਆਂ ਦੀ ਸਪੋਰਟਾਂ ਕਰਦੇ ਨੇ ਜਾਂਦੇ ਬਵਾਰ ਦੇ ਧੰਦੇ ਵਾਲੇ ਦੀ ਸਪੋਰਟਾਂ ਕਰਦੇ ਨੇ ਇਹ ਤਾਂ ਹੈ ਗੁਰੂ ਘਰ ਦੇ ਬਾਹਰ ਪੀੜੀ ਸਿਰਦਾ ਕੋਖਾ ਲੱਗਿਆ ਹੁੰਦਾ ਉਹਨਾਂ ਨੂੰ ਵੀ ਜਾ ਕੇ ਸਪੋਰਟਾਂ ਕਰਦੇ ਨੇ ਤੋਂ ਮੈਂ ਉਹਨਾਂ ਨੂੰ ਵੀ ਕਹਾਂ ਜੇ ਕੋਈ ਚੰਗਾ ਕੰਮ ਕਰਦਾ ਸਾਡੇ ਜਿਹੇਦਾਰ ਪੰਥਕ ਦੇ ਜਿਹੇਦਾਰ ਕੰਮ ਕਰਦੇ ਆ ਤੇ ਉਹਨਾਂ ਵਿੱਚ ਲੱਤ ਫਸਾਉਣ ਦੀ ਲੋੜ ਕੋਈ ਨਹੀਂ ਆ ਸਾਨੂੰ ਇੱਕ ਚੰਗੇ ਆਗੂ ਦੀ ਲੋੜ ਆ ਪੰਥ ਦੇ ਚੰਗੇ ਜਿਹੇਦਾਰ ਦੀ ਲੋੜ ਆ ਅਕਾਲੀ ਪੂਲਾ ਸਿੰਘ ਵਰਗਾ ਸਾਨੂੰ ਇੱਕ ਜਿਹੇਦਾਰ ਚਾਹੀਦਾ ਆ ਅਸੀਂ ਅੱਜ ਵੀ ਉਹਨੂੰ ਲੱਭ ਰਹੇ ਆ ਸਾਨੂੰ ਉਹ ਮਿਲ ਜਾਵੇ ਤੇ ਅਸੀਂ ਆਪਣੀ ਜ਼ਿੰਦਗੀ ਦੇ ਇੱਕ ਪੰਥ ਨੂੰ ਬਰਕਰਾਰ ਰੱਖ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਜਿਸ ਤਰ੍ਹਾਂ ਕਿ ਜਿਸ ਤਰ੍ਹਾਂ ਕਿ ਪ੍ਰਸ਼ਾਸਨ ਕੋਈ ਪੁਕਤਾ ਪ੍ਰਬੰਧ ਕਰਦਾ ਹੁਲੜਵਾਜਨ ਰੋਕਣ ਵਾਸਤੇ ਵੇਖੋ ਜੀ ਪ੍ਰਸ਼ਾਸਨ ਆਪਣੇ ਤੌਰ ਤੇ ਪ੍ਰਬੰਧ ਕਰਦਾ ਵੀ ਆ ਪਰ ਕਈ ਵਾਰੀ ਨਾ ਪ੍ਰਸ਼ਾਸਨ ਵੀ ਜਿਹੜਾ ਇਹਨਾਂ ਪ੍ਰਬੰਧਾਂ ਦੇ ਵਿੱਚ ناکਾਮ ਰਹਿ ਜਾਂਦਾ ਹੈ ਕਿਉਂਕਿ ਜੇ ਆਪਾਂ ਆਖੀਏ ਵੀ ਜਾਂ ਆਪਾਂ ਕਿਸੇ ਨੂੰ ਦੋਸ਼ ਦੇਈਏ ਵੀ ਫਲਾਣਾ ਆ ਕਰੇ ਫਲਾਣਾ ਕਰੇ ਇਹ ਸਾਡੀ ਆਪ ਦੀ ਵੀ ਜ਼ਿੰਮੇਵਾਰੀ ਬਣਦੀ ਆ ਅਸੀਂ ਪ੍ਰਸ਼ਾਸਨ ਤੇ ਕਿਉਂ ਜਾਗ ਰੱਖੀ ਹੋਈ ਪ੍ਰਸ਼ਾਸਨ ਜਿਹੜਾ ਉਹ ਪ੍ਰਬੰਧ ਕਰੇ ਜਾਂ ਠੀਕ ਹੈ ਵੀ ਜਿਹੜਾ ਉਹਨਾਂ ਦਾ ਪ੍ਰਬੰਧ ਬਣਦਾ ਪ੍ਰਸ਼ਾਸਨ ਦਾ ਪ੍ਰਸ਼ਾਸਨ ਵੀ ਕਰਦਾ ਜੋ ਸਾਡਾ ਬਣਦਾ ਅਸੀਂ ਆਪ ਦੇ ਪ੍ਰਬੰਧ ਕਰਦੇ ਆਂ ਪਰ ਜਿਹੜੀ ਆਉਣ ਵਾਲੀ ਸੰਗਤ ਆ ਉਹਨਾਂ ਨੂੰ ਵੀ ਇਸ ਚੀਜ਼ ਦਾ ਧਿਆਨ ਦੇਣਾ ਚਾਹੀਦਾ ਵੀ ਉਹ ਇਸ ਚੀਜ਼ ਦੇ ਜਣੀ ਢੰਗ ਤਰੀਕੇ ਦੇ ਨਾਲ ਜਿਹੜਾ ਸਾਧਾ ਭਾਵਨਾ ਦੇ ਨਾਲ ਆਉਣ ਬਿਲਕੁਲ ਜੀ ਸੋ ਇਹ ਸਨ ਚੜ੍ਹਦੀ ਕਲਾ ਵਾਲੇ ਸਿੱਖ ਜਥੇਦਾਰ ਜਿਨ੍ਹਾਂ ਨੇ ਮਤਲਬ ਨੌਜਵਾਨਾਂ ਨੂੰ ਇੱਕ ਸਨੇਹਾ ਦਿੱਤਾ ਕਿ ਉਹ ਹੁੱਲੜਵਾਜੀ ਨੂੰ ਛੱਡ ਕੇ ਅਨੰਦਪੁਰ ਸਾਹਿਬ ਦੇ ਵਿੱਚ ਸੱਚੇ ਮੰਨ ਦੇ ਨਾਲ ਜਾਣ ਉੱਥੇ ਤੇ ਉਹ ਉੱਥੋਂ ਸਿੱਖਿਆ ਲੈ ਕੇ ਆਉਣ ਤੇ ਹੁੱਲੜਵਾਜੀ ਤੋਂ ਅਗਰੇਜ਼ ਕਰਨ ਮੈਂ